ਸੋ ਆਹ ਦੇਖੋ ਵੱਡਾ ਪਟਾਕਾ, ਬਾਜ਼ਾਰ 'ਚ ਕੋਈ ਸੱਤ ਸੌ ਦਿੰਦਾ, ਕੋਈ ਅੱਠ ਸੌ ਦਿੰਦਾ। ਬਾਬੇ ਦੀ ਹੱਟੀ ਤੇ ਆ ਜਾਓ, ਸ਼ਨੀਵਾਰ ਐਤਵਾਰ ਦੋ ਦਿਨ ਦੋ ਦੋ ਸੌ ਰੁਪਏ ਸੂਟ ਦੇ ਦੇਣੇ ਆ।
ਭਾਜੀ ਪੱਚੀ ਰੁਪਏ ਦਾ ਦੁਪੱਟਾ ਦੇ ਦੇਣਾ।
ਦੋ ਸੌ ਰੁਪਏ 'ਚ ਸੂਟ ਚੈੱਕ ਕਰੋ, ਦੋ ਦੋ ਸੌ ਰੁਪਏ 'ਚ ਸੂਟ ਕਰਤਾ ਜੀ, ਦੋ ਦੋ ਸੌ ਰੁਪਏ ਸੂਟ, ਪੱਚੀ ਰੁਪਏ ਦੁਪੱਟਾ ਆ, ਅੱਠ ਅੱਠ ਸੌ ਵਾਲਾ ਸੂਟ ਦੋ ਸੌ ਰੁਪਏ 'ਚ ਲੈ ਜਾਓ, ਦੋ ਸੌ ਰੁਪਏ 'ਚ ਸੂਟ, ਦੋ ਦੋ ਹਜ਼ਾਰ ਰੁਪਏ ਦਾ ਸੂਟ ਆ ਬੈਲਬਟ ਦਾ, ਦੋ ਦੋ ਹਜ਼ਾਰ ਦਾ, ਬਾਬੇ ਦੀ ਹੱਟੀ ਤੋਂ ਲੈ ਜਾਓ ਦੋ ਸੌ ਰੁਪਏ 'ਚ।
ਪ੍ਰਿੰਟ ਗਰਮ ਸ਼ੋਲਾਂ, ਪ੍ਰਿੰਟ ਦੁਪੱਟੇ।
ਹਾਂਜੀ ਜੀ, ਡੇਢ ਸੌ ਕਿ ਦੋ ਸੌ, ਡੇਢ ਸੌ ਕਿ ਦੋ ਸੌ?
ਇਹ ਹੈ ਉਹ ਕਿਆ ਗੱਲਾਂ ਕਰਦੇ ਭਾਜੀ ਤੁਸੀਂ, ਮਾਰਕੀਟ 'ਚ ਗਏ ਹੋ, ਬਾਬੇ ਦੀ ਹੱਟੀ ਆ ਜਲੰਧਰ ਬੱਸ ਅੱਡੇ ਸਾਹਮਣੇ।
ਹਾਂਜੀ,
ਆ ਪੀਸ ਦੇਖ ਲਓ, ਪੱਚੀ ਰੁਪਏ,
ਪੱਚੀ ਰੁਪਏ ਦਾ ਦੁਪੱਟਾ, ਗਰਮ ਸ਼ਾਲ, ਜਿਹੜਾ ਬਾਜ਼ਾਰ 'ਚ ਡੇਢ ਸੌ ਦੋ ਸੌ, ਬਾਬੇ ਦੀ ਹੱਟੀ ਨੇ ਕਰਤਾ ਪੱਚੀ ਰੁਪਏ।
ਪੱਚੀ ਰੁਪਏ ਗਰਮ ਸ਼ੋਲ ਪੱਚੀ ਰੁਪਏ। ਚਨੌਨ ਸ਼ਫੋਨ, ਚਨੌਨ ਨਹੀਂ ਚਨੌਨ ਸ਼ਫੋਨ, ਐਦਾਂ ਦਾ ਦੁਪੱਟਾ ਡਿਜੀਟਲ ਜਿਹੜਾ ਬਾਜ਼ਾਰ 'ਚ ਢਾਈ ਸੌ ਤਿੰਨ ਸੌ ਐਦਾਂ ਟੰਗਿਆ ਹੁੰਦਾ, ਪੱਚੀ ਰੁਪਏ, ਪੱਚੀ ਰੁਪਏ।
ਹਾਂਜੀ ਹਾਂਜੀ ਹਾਂ, ਇਹ ਵੀ ਪੱਚੀ ਰੁਪਏ।
ਆਓ ਆਪਾਂ ਚੱਲਦੇ ਹਾਂ ਉੱਪਰ।
ਉੱਪਰ ਕੀ ਆ ਹੁਣ?
ਉੱਪਰ ਤੋਹਫੇ।
ਤਾਂ ਸੱਪ ਕੱਢ ਦਿੱਤਾ ਥੱਲੇ।
ਓਏ ਇਹ ਸੱਪ ਕੱਢਿਆ, ਹੁਣ ਆਪਾਂ ਵੱਡਾ ਧਮਾਕਾ ਕਰਨਾ ਆ।
ਹਾਂ, ਅੱਛਾ,
ਆਜੋ ਉੱਪਰ। ਆ ਕੱਪੜਾ ਦੇਖੋ ਸੈੱਟ ਵਾਈਜ਼ ਪਿਆ ਆ, ਕੱਲਾ ਕੱਲਾ ਲਓ ਆਪਣੀ ਮਨਪਸੰਦ ਦਾ।
ਹਾਂ,
ਇੱਧਰ ਦੇਖੋ ਬਜਾਜੀ, ਆਹ ਦੇਖੋ ਖਾਨਿਆਂ 'ਚ ਬਜਾਜੀ।
ਇਹਦਾ ਇੱਕ ਨਾਲ ਦੇ ਬਹੁਤ ਸਾਰੇ ਪਏ ਆ ਸੂਟ।
ਭਾਜੀ ਹੋਲਸੇਲ ਦਾ ਕੰਮ ਕਰੀਦਾ।
ਹਾਂ
ਇਹ ਬੋਰੇ ਪਤਾ ਕਾਹਤੋਂ ਭਰੇ ਪਏ ਆ?
ਹਾਂਜੀ, ਸੋ ਆਹ ਦੇਖੋ ਵੱਡਾ ਪਟਾਕਾ, ਬਾਜ਼ਾਰ 'ਚ ਕੋਈ ਸੱਤ ਸੌ ਦਿੰਦਾ, ਕੋਈ ਅੱਠ ਸੌ ਦਿੰਦਾ।
ਰਸ਼ ਪੈਂਦਾ ਬਹੁਤ ਜ਼ਿਆਦਾ।
ਬਾਬੇ ਦੀ ਹੱਟੀ ਤੇ ਆ ਜਾਓ, ਸ਼ਨੀਵਾਰ ਐਤਵਾਰ ਦੋ ਦਿਨ ਦੋ ਦੋ ਸੌ ਰੁਪਏ ਸੂਟ ਦੇ ਦੇਣੇ ਆ।
ਭਾਜੀ ਪੱਚੀ ਰੁਪਏ ਦਾ ਦੁਪੱਟਾ ਦੇ ਦੇਣਾ।
ਦੋ ਸੌ ਰੁਪਏ 'ਚ ਸੂਟ ਚੈੱਕ ਕਰੋ, ਦੋ ਦੋ ਸੌ ਰੁਪਏ 'ਚ ਸੂਟ ਕਰਤਾ ਜੀ, ਦੋ ਦੋ ਸੌ ਰੁਪਏ ਸੂਟ, ਪੱਚੀ ਰੁਪਏ ਦੁਪੱਟਾ ਆ, ਅੱਠ ਅੱਠ ਸੌ ਵਾਲਾ ਸੂਟ ਦੋ ਸੌ ਰੁਪਏ 'ਚ ਲੈ ਜਾਓ, ਦੋ ਸੌ ਰੁਪਏ 'ਚ ਸੂਟ, ਦੋ ਸੌ ਰੁਪਏ ਸੂਟ ਮਿਲਣਾ ਐਤਵਾਰ ਹੀ ਆ।
ਭਾਜੀ। ਆਹ ਦੇਖੋ ਤੁਸੀਂ, ਇਹ ਵੀ ਦੋ ਸੌ ਰੁਪਏ ਦੀ ਦੇਣਾ ਆ, ਠੀਕ ਹੈ ਜੀ।
ਹਾਂ,
ਐਦਾਂ ਹੀ ਦੇਣੇ ਆ। ਕੋਈ ਸੂਟ ਹੋਊਗਾ, ਕੋਈ ਸ਼ਰਟ ਹੋਊਗੀ, ਕੋਈ ਦੁਪੱਟਾ ਹੋਊਗਾ, ਕੀ ਸਮਝੇ।
ਦੋ ਦਿਨ।
ਸ਼ਨੀਵਾਰ ਤੇ ਐਤਵਾਰ ਭਾਜੀ ਐਦਾਂ ਦੇ ਬ੍ਰਾਂਡਡ ਕੱਪੜੇ, ਜਾਮਾਂ ਦੇ ਸੂਟ ਵਿੱਚ ਹੀ ਦੇ ਦੇਣੇ ਆ, ਠੀਕ ਹੈ।
ਆਹ ਚੈੱਕ ਕਰੋ ਕਿੰਨੇ ਹੈਵੀ ਹੈਵੀ ਪੀਸ ਆ, ਕੋਈ ਹਜ਼ਾਰ ਰੁਪਏ ਦਾ ਬਾਜ਼ਾਰ 'ਚ, ਕੋਈ ਅੱਠ ਸੌ ਦਾ। ਬਾਬੇ ਦੀ ਹੱਟੀ ਨੇ ਦੋ ਦੋ ਸੌ ਰੁਪਏ 'ਚ, ਦੋ ਸੌ ਰੁਪਏ ਸੂਟ ਦੇ ਰਹੇ ਆ, ਦੋ ਸੌ ਰੁਪਏ 'ਚ ਸੂਟ।
ਆਹ ਦੇਖ ਲਓ, ਆਹ ਦੇਖ ਲਓ ਭਾਜੀ, ਬੋਰੇ ਭਰੇ ਪਏ ਆ। ਇਹ ਉਹ ਖਲਾਰਾ ਆ ਜਿਹੜਾ ਆਪਾਂ ਹੁਣ ਇੱਥੇ ਸੇਲ ਲਾਈ ਸੀ ਤੇ ਬਾਅਦ ਚੋਂ ਅਨਸੋਰਟਡ ਹੋ ਗਿਆ ਮਾਲ। ਅਨਸੋਰਟਡ ਦਾ ਮਤਲਬ ਇਹ ਨਹੀਂ ਵੀ ਇਹ ਪੱਟ ਆ, ਇਹ ਸੂਟ ਪੂਰਾ ਆ, ਇਹਦਾ ਦੁਪੱਟਾ ਹੈ ਨਹੀਂ ਕਿਸੇ ਦੀ, ਸੂਟ ਹੈਗਾ ਕਿਸੇ ਦੀ ਸਲਵਾਰ ਹੈ ਨਹੀਂ, ਉਦਾਂ ਆ।
ਆਹ ਦੇਖੋ, ਹਾਂਜੀ, ਆਹ ਚੈੱਕ ਕਰ ਲਓ ਤੁਸੀਂ, ਸਾਰੇ ਹੀ ਹੈਵੀ ਪੀਸ ਹੈਗੇ ਆ, ਕਿਸੇ ਕਿਸੇ ਦੇ ਨਾਲ ਦੁਪੱਟੇ ਵੀ ਦੇ ਰਹੇ ਨੇ ਅਸੀਂ।
ਹਾਂਜੀ
ਆਹ ਜਿਹੜੇ ਸੂਟ ਆ ਦੋ ਦੋ ਸੌ ਰੁਪਏ ਦੇ ਰਹੇ ਨੇ ਤੁਹਾਨੂੰ। ਵੈਲਵਟ ਦੇ ਸੂਟ, ਉਹ ਵੈਲਵਟ ਦੇ ਸੂਟ ਬਾਰਾਂ ਬਾਰਾਂ ਸੌ ਚ, ਪੰਦਰਾਂ ਪੰਦਰਾਂ ਸੌ ਬਾਜ਼ਾਰ ਚ ਵਿਕਦੇ ਆ। ਬਾਬਾ ਜੀ ਇਹ ਵੀ ਦੋ ਦੋ ਸੌ ਚ ਦੇ ਰਹੇ ਆ।
ਭਾਜੀ, ਇਹ ਵੀ ਦੋ ਸੌ ਹੀ ਦੇ ਦੇਣੇ ਆ ਬਈ, ਲੈ ਜੋ ਆ ਕੇ। ਪਰ ਮੈਂ ਤੁਹਾਨੂੰ ਸੂਟ ਹੋਰ ਬਹੁਤ ਦਿਖਾਣੇ ਆ। ਇਹ ਸਾਡੇ ਭਾਜੀ ਉਹ ਰਹਿ ਗਏ ਨੇ ਸੂਟ। ਤੁਹਾਨੂੰ ਸਿੱਧੀ ਕਲੀਅਰ ਗੱਲ ਦਸੀਏ ਵੀ ਜਿਵੇਂ ਹੁਣ ਰਸ਼ ਬਹੁਤ ਓਵਰ ਪੈ ਗਿਆ ਸੀ, ਇੰਨਾ ਕੁ ਰਸ਼ ਸੀਗਾ ਵੀ ਸੋਚ ਤੋਂ ਪਰੇ ਸੀ, ਟਾਈਮ ਹੀ ਨਹੀਂ ਤਿਆ ਲਾਂਦਾ, ਅਨਸੋਰਟਡ ਹੋ ਗਏ ਪੀਸ। ਪਰ ਇੱਕ ਵੀ ਸੂਟ ਭਾਜੀ ਪਾਟਾ ਨਹੀਂ, ਤਾਜ਼ੇ ਪਕੌੜੇ ਆ।
ਆਹ ਦੇਖੋ,
ਦੇਖੋ ਨਹੀਂ ਤੁਹਾਡੇ ਹੱਥ ਵਾਲਾ ਸੂਟ।
ਓਏ ਹੋਏ ਹੋਏ, ਆਹ ਦੇਖੋ, ਆਹ ਚੈੱਕ ਕਰੋ, ਆਹ ਦੋ ਦੋ ਹਜ਼ਾਰ ਰੁਪਏ ਦਾ ਸੂਟ ਆ ਵੈਲਵਟ ਦਾ, ਦੋ ਦੋ ਹਜ਼ਾਰ ਦਾ ਬਾਬੇ ਦੀ ਹੱਟੀ ਤੋਂ ਲੈ ਜਾਓ ਦੋ ਸੌ ਰੁਪਏ ਚ ਵੈਲਵਟ ਦੇ ਸੂਟ।
ਸਾਡੇ ਕੋਲ ਭਾਜੀ ਮਿਲਾਨ ਦਾ ਟਾਈਮ ਹੀ ਨਹੀਂ ਆ। ਬਾਜ਼ਾਰੋਂ ਦੋ ਹਜ਼ਾਰ ਦਾ ਲੈਣਾ ਤੁਸੀਂ ਮੇਰੇ ਕੋਲ ਦੋ ਸੌ ਦਾ ਲੈ ਜਾਓ।
ਓਏ ਹੋਏ, ਆਹ ਦੇਖੋ ਬਾਬਾ ਜੀ, ਆਹ ਤਾਂ ਵਾਕਈ ਵੱਡੇ ਫਾਇਦੇ ਕਰ ਰਹੇ ਹੋ। ਆਹ ਵੀ ਦੋ ਸੌ ਰੁਪਏ ਦੇਣਾ।
ਭਾਜੀ ਤੁਸੀਂ ਕਢਾਈ ਕਰਾਉਣ ਜਾਓਗੇ ਨਾ ਤੇ ਬਾਜ਼ਾਰ ਵਾਲੇ ਦੁਕਾਨਦਾਰ ਤੁਹਾਡੇ ਕੋਲ ਹਜ਼ਾਰ ਰੁਪਇਆ ਕਢਾਈ ਦਾ ਲੈ ਲੈਣਾ। ਮੈਂ ਵੈਲਵਟ ਦੀ ਤੁਹਾਨੂੰ ਪੂਰੀ ਸੂਟ ਦੀ ਸ਼ਰਟ ਹੀ ਦੋ ਸੌ ਰੁਪਏ ਕਰਤੀ ਹੈ, ਕੋਈ ਸੂਟ ਕਰਤਾ। ਇਹ ਸੇਲ ਵੱਖਰੀ ਹੈ ਭਾਜੀ
ਆਹ ਵੀ ਚੈੱਕ ਕਰੋ, ਆਹ ਸਟਾਕ ਇੰਨਾ ਹੈਗਾ, ਸਾਰਾ ਹੀ ਦੇ ਦੇਣਾ। ਇੱਥੇ ਫਾਇਦਾ ਕੀ ਆ, ਜਿਹੜੇ ਦੁਕਾਨਦਾਰ ਆ, ਰੀਸੇਲਰ ਆ, ਤੁਹਾਨੂੰ ਅਸੀਂ ਦੱਸਦੇ ਆ, ਆ ਜਾਓ ਤੁਸੀਂ, ਭਾਵੇਂ ਇੱਕ ਇੱਕ ਸੂਟ ਲੈ ਜਾਓ, ਦੋ ਦੋ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜਿੰਨਾ ਵਿਕ ਗਿਆ ਪ੍ਰੋਫਿਟ ਤੁਹਾਡਾ, ਜੇ ਕੱਪੜਾ ਨਹੀਂ ਵੀ ਵਿਕਿਆ, ਬਚ ਗਿਆ, ਵਾਪਸ ਦੇ ਦਿਓ।
ਵੀ ਤੁਸੀਂ ਸੈੱਟ ਲਓ ਚਾਹੇ ਸਿੰਗਲ ਸੂਟ ਲਓ, ਨਾ ਵਿਕਿਆ ਅਸੀਂ ਬੈਠੇ ਆ। ਅਸੀਂ ਸਿਰਫ ਔਰ ਸਿਰਫ ਇਹ ਚਾਹੁੰਦੇ ਆ ਵੀ ਤੁਹਾਡਾ ਪੈਸਾ ਖਰਾਬ ਨਾ ਹੋਵੇ, ਤੁਹਾਡੀ ਲੁੱਟ ਨਾ ਹੋਵੇ, ਸਿਰਫ ਪੈਸਾ ਕਮਾਓ, ਕੋਈ ਤੁਹਾਨੂੰ ਲੋਸ ਨਹੀਂ ਹੋਣਾ ਚਾਹੀਦਾ। ਇੱਕ ਰੁਪਏ ਦਾ ਲੋਸ ਹੋ ਜਾਏ ਅਸੀਂ ਬੈਠੇ ਹਾਂ ਜ਼ਿੰਮੇਦਾਰ, ਤੁਹਾਨੂੰ ਇੱਕ ਇੱਕ ਚੀਜ਼ ਨਾਲ ਪ੍ਰੋਵਾਈਡ ਕਰਾਵਾਂਗੇ, ਕੰਬੋ ਬਣਾ ਕੇ ਦਾਂਗੇ, ਪਰ ਪੈਸਿਆਂ ਦੀ ਖਰਾਬੀ ਨਹੀਂ ਹੋਣ ਦਾਂਗੇ।
ਸੋ ਆ ਜਾਓ ਬਾਬੇ ਦੀ ਹੱਟੀ, ਅੱਜ ਸ਼ਨੀਵਾਰ ਆ ਤੇ ਕੱਲ੍ਹ ਐਤਵਾਰ ਆ, ਦੋ ਦਿਨ ਵੱਡੇ ਫਾਇਦੇ ਹੋਣੇ ਆ। ਇੱਕ ਇੱਕ ਹਜ਼ਾਰ ਵਾਲੇ ਬਾਰਾਂ ਸੌ ਵਾਲੇ ਸੂਟ ਸਾਢੇ ਚਾਰ ਸੌ ਦੇਣੇ ਆ, ਦੋ ਦੋ ਹਜ਼ਾਰ ਵਾਲੇ ਸੂਟ ਸਾਢੇ ਛੇ ਸੌ ਦੇਣੇ ਆ, ਜਿਹੜੇ ਪੰਜ ਪੰਜ ਛੇ ਛੇ ਸੱਤ ਸੱਤ ਹਜ਼ਾਰ ਦੇ ਸੂਟ ਆ ਉਹ ਤੁਹਾਨੂੰ ਪੰਦਰਾਂ ਪੰਦਰਾਂ ਸੌ ਦੇ ਦੇਣੇ ਆ। ਬਹੁਤ ਵੱਡੇ ਫਾਇਦੇ ਆ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ, ਛੇਤੀ ਆ ਜਾਓ, ਕਿਤੇ ਨਹੀਂ ਹੋਰ ਜਾਣਾ।
ਅੱਜ ਤੇਰਾਂ ਸਤੰਬਰ ਹੈ ਤੇ ਕੱਲ੍ਹ ਚੌਦਾਂ ਸਤੰਬਰ ਹੈ।
ਹਾਂ,
ਇਹ ਜਿਹੜੀ ਵੀਡੀਓ ਸਿਰਫ ਚੌਦਾਂ ਸਤੰਬਰ ਲਈ ਹੈ ਤੇ ਤੇਰਾਂ ਸਤੰਬਰ ਲਈ ਹੈ, ਇਹ ਦੁਬਾਰਾ ਨਹੀਂ ਮਿਲਣੀ।
ਸੋ ਤੇਰਾਂ ਸਤੰਬਰ ਅੱਜ, ਚੌਦਾਂ ਸਤੰਬਰ ਕੱਲ੍ਹ, ਦੋ ਦਿਨ ਲੈ ਜਾਓ, ਕਿਉਂਕਿ ਸਟਾਕ ਲਿਮਟਡ ਆ। ਉਹ ਜਿਹੜਾ ਦੋ ਦੋ ਸੌ ਦੇਣਾ, ਉਸ ਤੋਂ ਬਾਅਦ ਕੋਈ ਹੋਰ ਲੈ ਕੇ ਸਾਨੂੰ ਕਿਹੋ ਨਾ। ਆਹ ਜਿਹੜਾ ਮਾਲ ਆ ਇਹ ਭਾਵੇਂ ਟਰੱਕ ਭਰ ਭਰ ਕੇ ਜਿੰਨਾ ਮਰਜ਼ੀ ਲੈ ਜਾਓ, ਨਹੀਂ ਮੁੱਕਦਾ। ਨੰਬਰ ਸਕਰੀਨ ਤੇ ਆ, ਹੁਣੇ ਫੋਨ ਚੱਕੋ, ਫੋਨ ਕਰ ਲਓ। ਬਾਬੇ ਦੀ ਹੱਟੀ, ਬੱਸ ਅੱਡੇ ਦੇ ਸਾਹਮਣੇ, ਜਲੰਧਰ ਸ਼ਹਿਰ।